ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਜਾਂ ਫਿਰ ਕਹਿ ਲਈਏ ਅਗਲੇ ਘੰਟਿਆਂ ਦੇ ਦਰਮਿਆਨ ਕੀ ਕੁਝ ਹੋ ਸਕਦਾ ਪੰਜਾਬ ਦੇ ਮੌਸਮ ਦੇ ਵਿੱਚ, ਤੁਹਾਨੂੰ ਦੱਸਾਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਰਾਤ ਦੇ ਅੱਠ ਵੱਜ ਰਹੇ ਨੇ, ਅਠਾਈ ਫਰਵਰੀ ਦੀ ਰਾਤ ਜਿਹੜੀ ਸ਼ੁਰੂ ਹੋ ਚੁੱਕੀ ਹੈ। ਅਠਾਈ ਫਰਵਰੀ ਦਾ ਅਖੀਰਲਾ ਦਿਨ ਸੀ ਅੱਜ, ਤੇ ਫਰਵਰੀ ਮਹੀਨੇ ਦਾ ਜਾਂ ਫਿਰ ਕਹਿ ਲਈਏ ਜਨਵਰੀ ਤੋਂ ਲੈ ਕੇ ਫਰਵਰੀ ਮਹੀਨੇ ਤੱਕ ਦੋ ਮਹੀਨੇ ਦਾ ਸਭ ਤੋਂ ਤਗੜਾ ਸਿਸਟਮ ਇਸ ਵੇਲੇ ਲੱਗ ਕੇ ਗਿਆ। ਉਹ ਕਹਿ ਲਈਏ ਕਿ ਅੱਜ ਦੇ ਦਿਨ ਦੇ ਵਿੱਚ ਲੱਗਿਆ ਤਗੜੀ ਗੜੇਮਾਰ, ਉਹ ਚਾਹੇ ਰਾਜਸਥਾਨ ਦੇ ਖੇਤਰ ਨੇ, ਭਾਵੇਂ ਉਹ ਪੰਜਾਬ ਦੇ ਖੇਤਰ ਨੇ, ਭਾਵੇਂ ਉਹ ਕੁਛ ਕੁ ਹਰਿਆਣੇ ਦੇ ਖੇਤਰ ਨੇ, ਇਹਨਾਂ ਖੇਤਰਾਂ ਦੇ ਵਿੱਚ ਤਗੜੀ ਗੜੇਮਾਰ ਹੋਈ ਹੈ। ਜਿੱਥੇ ਹੋਈ ਹੈ ਜੀ ਕਮੈਂਟ ਦੇ ਵਿੱਚ ਤੁਸੀਂ ਦੱਸ ਦੇਣਾ। ਖਾਸ ਕਰ ਤੁਹਾਨੂੰ ਜੇਕਰ ਸਾਡੇ ਜਿਹੜੇ ਅੰਕੜੇ ਨੇ ਉਹ ਦੱਸ ਰਹੇ ਨੇ ਕਿ ਮਾਝਾ ਖੇਤਰ ਪਲੱਸ ਮਾਲਵੇ ਦੇ ਪੱਛਮੀ ਖੇਤਰਾਂ ਦੇ ਵਿੱਚ ਗੜੇਮਾਰ ਹੋਈ ਹੈ, ਔਰ ਰਾਜਸਥਾਨ ਦੇ ਕੁਛ ਜਿਹੜੇ ਪੂਰਬੀ ਖੇਤਰਾਂ ਦੇ ਵਿੱਚ ਅਤੇ ਉੱਤਰੀ ਭਾਗਾਂ ਦੇ ਵਿੱਚ ਤਗੜੀ ਗੜੇਮਾਰ ਇਹ ਸਿਸਟਮ ਲਵਾ ਚੁੱਕਿਆ ਹੈ। ਲਗਭਗ ਜੇਕਰ ਇਸ ਵੇਲੇ ਦੇ ਤਾਜ਼ਾ ਸੈਟਲਾਈਟ ਤਸਵੀਰ 'ਤੇ ਆਪਾਂ ਨਜ਼ਰ ਮਾਰੀਏ, ਹਾਲੇ ਸਿਸਟਮ ਐਕਟੀਵੇਟ ਹੈ ਜੀ ਮਾਝਾ ਖੇਤਰ ਦੇ ਵਿੱਚ। ਮਾਝੇ ਦੇ ਖਾਸ ਕਰ ਸ਼੍ਰੀ ਤਰਨਤਾਰਨ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਅਤੇ ਪਠਾਨਕੋਟ ਚਾਰੋਂ ਜ਼ਿਲ੍ਹੇ ਤਿਆਰ ਰਹਿਣ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅਗਲੇ ਦੋ ਤਿੰਨ ਘੰਟਿਆਂ ਤੱਕ ਭਾਰੀ ਮੀਂਹ ਦੀ ਉਮੀਦ ਥੋੜ੍ਹੀ ਹੁਣ ਥੋੜ੍ਹੀ ਘੱਟ ਗਈ ਹੈ, ਕਿਉਂਕਿ ਕਾਫੀ ਕੁਛ ਸਿਸਟਮ ਦੇ ਚੁੱਕਿਆ, ਤਗੜੀ ਗੜੇਮਾਰੀ ਲਵਾ ਚੁੱਕਿਆ ਗੁਰਦਾਸਪੁਰ ਦੇ ਖੇਤਰਾਂ ਦੇ ਵਿੱਚ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਖੇਤਰਾਂ ਦੇ ਵਿੱਚ ਬੀਤੀ ਸ਼ਾਮ, ਸੌਰੀ ਅੱਜ ਸ਼ਾਮ। ਅਤੇ ਆਉਂਦੇ ਘੰਟਿਆਂ ਦੇ ਦਰਮਿਆਨ ਮੀਂਹ ਲੱਗਣਗੇ, ਕਿਉਂਕਿ ਇਸ ਵੇਲੇ ਮੀਂਹ ਦਰਜ ਹੋ ਰਹੇ ਨੇ ਲਾਹੌਰ ਵਾਲੇ ਪਾਸੇ, ਰਾਵਲਪਿੰਡੀ, ਇਸਲਾਮਾਬਾਦ ਵਾਲੇ ਪਾਸੇ, ਅਤੇ ਆਉਂਦੇ ਤਿੰਨ ਚਾਰ ਘੰਟਿਆਂ ਤੱਕ ਮਾਝਾ ਖੇਤਰ ਹਾਲੇ ਮੀਂਹਾਂ ਨਾਲ ਕਵਰ ਹੋਏਗਾ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ, ਜਾਂ ਫਿਰ ਹੋ ਸਕਦਾ ਛਰਾਟੇ ਥੋੜ੍ਹੇ ਤੇਜ਼ ਵੀ ਹੋ ਸਕਦੇ ਨੇ। ਦੁਆਬਾ ਖੇਤਰ ਦੇ ਵਿੱਚ ਵੀ ਮੀਂਹ ਦੇ ਚਾਂਸ ਹੁਣ ਘਟਦੇ ਜਾ ਰਹੇ ਨੇ। ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਕਿਤੇ ਕਿਤੇ ਹਲਕੇ ਛਰਾਟੇ ਅੱਧੀ ਰਾਤ ਤੱਕ ਲੱਗ ਵੀ ਸਕਦੇ ਨੇ। ਜੇਕਰ ਦੁਬਾਰਾ ਗਰਜ ਲਿਸ਼ਕ ਵਾਲੇ ਬੱਦਲ ਬਣ ਜਾਂਦੇ ਨੇ ਤੇ ਫਿਰ ਕਹਿ ਸਕਦੇ ਹਾਂ ਜਲੰਧਰ, ਕਪੂਰਥਲਾ, ਲੁਧਿਆਣਾ ਦੇ ਆਸ-ਪਾਸ ਦੇ ਖੇਤਰ ਵੀ ਜਿਹੜੇ ਆ ਕਵਰ ਹੋ ਸਕਦੇ ਨੇ। ਮੁੱਖ ਤੌਰ 'ਤੇ ਸਿਸਟਮ ਇਸ ਵੇਲੇ ਦੁਬਾਰਾ ਜਿਹੜਾ ਗਰਜ ਲਿਸ਼ਕ ਵਾਲੇ ਬੱਦਲ ਬਣ ਰਹੇ ਨੇ ਉਹ ਰਾਜਸਥਾਨ ਦੇ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਬਣ ਰਹੇ ਨੇ। ਹਰਿਆਣਾ ਦੇ ਉੱਪਰ ਦੀ ਸਿਸਟਮ ਇਸ ਵੇਲੇ ਲੰਘ ਰਿਹਾ ਅਤੇ ਗਰਜ ਲਿਸ਼ਕ ਵਾਲੇ ਜਿਹੜੇ ਬੱਦਲ ਨੇ ਇਹਨਾਂ ਖੇਤਰਾਂ ਦੇ ਉੱਪਰ ਦੀ ਲੰਘ ਰਹੇ ਨੇ, ਜਿਨ੍ਹਾਂ ਦੇ ਵਿੱਚ ਭਿਵਾਨੀ, ਰੋਹਤਕ, ਜੀਂਦ, ਸਰਸਾ, ਫਤਿਹਾਬਾਦ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਇਹਨਾਂ ਭਾਗਾਂ ਦੇ ਉੱਪਰ ਦੀ ਜਿਹੜੇ ਮੀਂਹ ਦਰਜ ਹੋ ਰਹੇ ਨੇ ਕਿਤੇ ਕਿਤੇ, ਅਤੇ ਕਿਤੇ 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 ਕੋਈ ਛਰਾਟੇ ਜਿਹੜੇ ਤੇਜ਼ ਵੀ ਲੱਗ ਰਹੇ ਨੇ। ਯੂਪੀ ਦੇ ਪੱਛਮੀ ਭਾਗਾਂ ਤੋਂ ਲੈ ਕੇ ਇਹ ਉੱਪਰ ਦੀ ਜਿਹੜਾ ਸਿਸਟਮ ਜਾ ਰਿਹਾ ਅਤੇ ਇਹਨਾਂ ਭਾਗਾਂ ਦੇ ਵਿੱਚ ਹੁਣ ਮੀਂਹ ਦੇ ਆਸਾਰ ਨੇ। ਆਉਂਦੇ ਦੋ ਤਿੰਨ ਘੰਟਿਆਂ ਤੱਕ ਯੂਪੀ ਦੇ ਪੱਛਮੀ ਭਾਗਾਂ ਦੇ ਵਿੱਚ ਵੀ ਮੀਂਹਾਂ ਦੇ ਸੈੱਲ ਲੱਗਣਗੇ। ਪਹਾੜੀ ਖੇਤਰਾਂ ਦੇ ਵਿੱਚ ਮੀਂਹ ਲੱਗ ਰਹੇ ਨੇ ਜੀ ਅਤੇ ਲੱਗਣਗੇ ਵੀ ਆਉਂਦੇ ਕਹਿ ਲਈਏ ਕਿ ਚੌਵੀ ਘੰਟਿਆਂ ਤੱਕ। ਕੱਲ੍ਹ ਵੀ ਮੀਂਹ ਜਿਹੜੇ ਆ ਪੰਜਾਬ ਪਹਾੜਾਂ ਦੇ ਉੱਤੇ ਲੱਗਦੇ ਰਹਿਣਗੇ। ਜਿਹੜੇ ਹੇਠਲੇ ਖੇਤਰ ਨੇ ਕੁੱਲੂ, ਮਨਾਲੀ, ਸ਼ਿਮਲਾ, ਇਹਨਾਂ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਵੀ ਲੱਗ ਸਕਦਾ। ਭਾਰੀ ਬਰਫ਼ਬਾਰੀ ਹੋ ਰਹੀ ਆ ਪਹਾੜਾਂ ਦੇ ਵਿੱਚ, ਭਾਵੇਂ ਉਹ ਉੱਤਰਾਖੰਡ ਦੇ ਪਹਾੜ ਨੇ, ਭਾਵੇਂ ਉਹ ਹਿਮਾਚਲ ਦੇ ਪਹਾੜ ਨੇ, ਭਾਵੇਂ ਉਹ ਜੰਮੂ ਕਸ਼ਮੀਰ ਦੇ ਪਹਾੜ ਨੇ। ਤਗੜੀ ਬਰਫ਼ਬਾਰੀ ਦਾ ਦੌਰ ਇਹ ਸਿਸਟਮ ਲਵਾ ਰਿਹਾ ਅਤੇ ਹਾਲੇ ਕਾਫੀ ਕੁਛ ਇਹ ਸਿਸਟਮ ਪਹਾੜਾਂ ਨੂੰ ਹਾਲੇ ਦੇਵੇਗਾ, ਉੱਥੇ ਹੋਰ ਬਰਫ਼ ਪੈਣੀ ਹੈ ਹਜੇ ਆਉਂਦੇ ਘੰਟਿਆਂ ਦੇ ਦਰਮਿਆਨ। ਸੋ ਇਹ ਸਿਸਟਮ ਕਹਿ ਲਈਏ ਕਿ ਕੱਲ੍ਹ ਸਵੇਰ ਹੁੰਦੇ ਹੁੰਦੇ ਜਾਂ ਫਿਰ ਕਹਿ ਲਈਏ ਦਸ ਗਿਆਰਾਂ ਵੱਜਦੇ ਵੱਜਦੇ ਪੰਜਾਬ ਦੇ ਵਿੱਚੋਂ ਬੋਲ ਜਾਣਾ ਪਾਰ, ਯਾਨੀ ਅੱਗੇ ਕੂਚ ਕਰ ਜਾਣਾ ਪਹਾੜਾਂ ਵੱਲ ਨੂੰ। ਹਰਿਆਣਾ, ਰਾਜਸਥਾਨ ਦੇ ਵਿੱਚੋਂ ਵੀ ਸਿਸਟਮ ਸਮਾਪਤ ਹੋ ਜਾਏਗਾ।
ਇਸ ਤੋਂ ਬਾਅਦ ਇੱਕ ਅਗਲਾ ਹੋਰ ਸਿਸਟਮ ਆ ਰਿਹਾ, ਉਹਦੀ ਵੀ ਤੁਹਾਨੂੰ ਅਪਡੇਟ ਦਿਆਂਗੇ ਆਉਂਦੇ ਦਿਨਾਂ ਦੇ ਦਰਮਿਆਨ। ਫਿਲਹਾਲ ਜਦੋਂ ਇਹ ਸਿਸਟਮ ਲੰਘਣਾ ਜੀ ਤੇ ਜਿਹੜੀ ਸਵੇਰ ਹੋਏਗੀ, ਕੱਲ੍ਹ ਦੀ ਸਵੇਰ ਦੀ ਆਪਾਂ ਗੱਲ ਕਰ ਲੈਂਦੇ ਹਾਂ, ਠੰਡੀ ਸਵੇਰ ਹੋਏਗੀ। ਟੈਂਪਰੇਚਰ ਹੇਠਾਂ ਆ ਚੁੱਕੇ ਨੇ ਕਿਉਂਕਿ ਬਰਫ਼ ਡਿੱਗੀ ਆ, ਤਗੜੀ ਗੜੇਮਾਰ ਹੋਈ ਹੈ, ਇਹਦੇ ਨਾਲ ਜਿਹੜਾ ਟੈਂਪਰੇਚਰ ਆ ਉਹ ਕਾਫੀ ਹੇਠਾਂ ਆਏਗਾ। ਜਿਹੜੇ ਟੈਂਪਰੇਚਰ ਠੰਡ ਦੇ ਹਿਸਾਬ ਨਾਲ ਰਾਤਾਂ ਦੇ ਟੈਂਪਰੇਚਰ ਤਾਂਹ ਨੂੰ ਜਾ ਰਹੇ ਸੀ, ਉਹ ਹੁਣ ਇੱਕਦਮ ਹੇਠਾਂ ਆਉਣਗੇ। ਚਾਰ ਪੰਜ ਡਿਗਰੀ ਦਾ ਜਿਹੜਾ ਗਿਰਾਵਟ ਹੈ ਟੈਂਪਰੇਚਰ ਦੇ ਵਿੱਚ, ਉਹ ਸੰਭਵ ਹੈ ਕੱਲ੍ਹ ਸਵੇਰ ਦੇ ਦਰਮਿਆਨ। ਕੁਛ ਖੇਤਰਾਂ ਦੇ ਵਿੱਚ ਹਲਕੀ ਧੁੰਦ ਵੀ ਛਾ ਸਕਦੀ ਹੈ, ਹਾਲਾਂਕਿ ਬਹੁਤੇ ਭਾਗਾਂ ਦੇ ਵਿੱਚ ਧੁੰਦ ਦੇ ਚਾਂਸ ਨਹੀਂ ਆ, ਪਰ ਕੁਛ ਖੇਤਰਾਂ ਦੇ ਵਿੱਚ ਧੁੰਦ ਸਵੇਰ ਵੇਲੇ ਵੇਖਣ ਨੂੰ ਮਿਲ ਸਕਦੀ ਹੈ। ਬੀਤੀ ਸਵੇਰਾਂ ਦੇ ਮੁਕਾਬਲੇ ਕੱਲ੍ਹ ਦੀ ਸਵੇਰ ਕਾਫੀ ਠੰਡੀ ਹੋਣ ਦੀ ਉਮੀਦ ਹੈ ਤੇ ਬਾਕੀ ਜੋ ਵੀ ਗੱਲਬਾਤ ਹੈ ਜੀ, ਉਹ ਤੁਹਾਨੂੰ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਮਿਲ ਜਾਏਗੀ ਆਉਂਦੇ ਦਿਨਾਂ ਦੇ ਦਰਮਿਆਨ। ਫਿਲਹਾਲ ਅਗਲੇ ਦੋ ਦਿਨ ਜਿਹੜੇ ਆ ਠੰਡੇ ਰਹਿਣ ਦੇ ਆਸਾਰ ਨੇ, ਠੰਡੀਆਂ ਸੀਤ ਹਵਾਵਾਂ ਠਾਰਨਗੀਆਂ ਪੰਜਾਬ, ਹਰਿਆਣਾ ਤੇ ਰਾਜਸਥਾਨ ਵਾਸੀਆਂ ਨੂੰ। ਦੱਖਣ ਫਰੇ ਦੀ ਹਵਾ ਲਗਭਗ ਹੁਣ ਵਾਪਸੀ ਕਰ ਜਾਏਗੀ ਤੇ ਉੱਤਰ ਪੱਛਮ ਦੀਆਂ ਹਵਾਵਾਂ ਜਿਹੜੀਆਂ ਵਾਪਸੀ ਕਰਨਗੀਆਂ, ਦੱਖਣ ਫਰੇ ਦੀ ਹਵਾ ਜਿਹੜੀ ਆ ਰਵਾਨਗੀ ਕਰ ਜਾਏਗੀ। ਸੋ ਆਉਂਦੇ ਦਿਨਾਂ ਦੀ ਅਗਲੀ ਜਿਹੜੀ ਅਪਡੇਟ ਆ, ਤੁਹਾਨੂੰ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਦੱਸਾਂਗੇ ਅਗਲੇ ਸਿਸਟਮ ਬਾਰੇ। ਅੱਜ ਜਿੱਥੇ ਜਿੱਥੇ ਮੀਂਹ ਲੱਗੇ ਨੇ ਜੀ, ਜਿੱਥੇ ਗੜੇਮਾਰ ਹੋਈ ਆ, ਸਾਨੂੰ ਕਮੈਂਟ ਦੇ ਵਿੱਚ ਜਿਹੜਾ ਆਪਣੇ ਕੀਮਤੀ ਕਮੈਂਟ ਸਾਂਝੇ ਕਰਕੇ ਜਾਣਾ। ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ, ਸ਼ੁਕਰੀਆ।